ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਕਾਉਂਸਲਿੰਗ ਤੇ ਜਿਹੜਾ ਕਿਹੜੇ-ਕਿਹੜੇ ਦਸਤਾਵੇਜ਼ ਜ਼ਰੂਰੀ ਨੇਗੇ। open category ਵਾਲੇ ਬੱਚਿਆਂ ਦੀ ਜਿਹੜੀ ਕਾਉਂਸਲਿੰਗ ਦੇ ਸੰਬੰਧੀ, open category ਤੋਂ ਭਾਵ ਮੈਂ ਸਪਸ਼ਟ ਕਰਦਾ ਤੁਹਾਨੂੰ, ਉਹ ਬੱਚੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਆ ਉਹਨਾਂ ਨੂੰ open category ਦੇ ਵਿੱਚ ਗਿਣਿਆ ਜਾਂਦਾ ਗਾ। ਗੱਲ ਸਪਸ਼ਟ ਹੋ ਗਈ ਹੋਣੀ ਆ। ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ, ਦਸਵੀਂ ਜਿਨ੍ਹਾਂ ਨੇ ਪਾਸ ਕੀਤੀ ਆ, ਉਹਨਾਂ ਨੂੰ open category 'ਚ ਰੱਖਿਆ ਜਾਂਦਾ, ਕੋਈ ਅਦਰ ਕੈਟਾਗਰੀ ਨਹੀਂ ਦੇਖੀ ਜਾਏਗੀ। open category ਤੋਂ ਭਾਵ ਇੱਥੇ ਇਹ ਸਪਸ਼ਟ ਹੋ ਜਾਂਦਾ। ਉਹ ਬੱਚੇ ਫਿਰ ਕਿਹੜੇ ਦਸਤਾਵੇਜ਼ ਲੈ ਕੇ ਆਉਣ, ਇਹ ਇਸ ਵੀਡੀਓ ਨੂੰ ਅੰਤ ਤੱਕ ਤੁਸੀਂ ਸੁਣੋ ਤੇ ਵੱਧ ਤੋਂ ਵੱਧ ਬੱਚਿਆਂ ਨਾਲ ਅੱਗੇ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ ਤੇ ਜਿਹੜਾ ਆਪਣੇ ਡਾਕੂਮੈਂਟ ਉਹ ਪੂਰੇ ਲੈ ਕੇ ਆਉਣ। ਸੋ ਕਿਹੜੇ ਕਿਹੜੇ ਦਸਤਾਵੇਜ਼ ਲੈ ਕੇ ਆਉਣ ਜੀ ਕਾਉਂਸਲਿੰਗ ਦੇ ਲਈ open category ਵਾਲੇ? ਤਾਂ ਜਿਹੜੇ ਵਿਦਿਆਰਥੀ ਮੈਰੀਟੋਰੀਅਸ ਪ੍ਰੀਖਿਆ ਦੇ ਨਤੀਜੇ ਦੀ ਫੋਟੋ ਕਾਪੀ, ਜਿਸ ਪੰਨੇ ਤੇ ਤੁਹਾਡਾ ਰਿਜ਼ਲਟ ਹੋਵੇ ਉਹ ਪੰਨੇ ਦਾ ਪ੍ਰਿੰਟ ਕਢਾਉਣਾ ਗਾ। ਜਿਹੜੀ ਤੁਹਾਡੀ ਪ੍ਰਵੇਸ਼ ਪ੍ਰੀਖਿਆ ਹੋਈ ਹੈ ਗਿਆਰ੍ਹਵੀਂ ਦਾਖਲੇ ਲਈ, ਜਿਹੜੇ ਨਤੀਜੇ ਦੀ ਫੋਟੋ ਕਾਪੀ ਆ, ਉਹ ਜਿਸ ਪੰਨੇ ਤੇ ਤੁਹਾਡਾ ਰਿਜ਼ਲਟ ਆ ਨਾ, ਉਹਦਾ ਪ੍ਰਿੰਟ ਕਢਵਾ ਲਿਓ ਇੱਕ, ਉਹ ਨਾਲ ਲੈ ਕੇ ਆਉਣਾ ਤੋਂ ਦੇਖਿਆ ਜਾਊਗਾ ਸਾਰਾ। ਨੰਬਰ ਦੋ ਕਹਿੰਦਾ ਵੀ ਮੈਰੀਟੋਰੀਅਸ ਕਾਉਂਸਲਿੰਗ ਸ਼ਡਿਊਲ ਵਾਲੇ ਪੰਨੇ ਦੀ ਫੋਟੋ ਕਾਪੀ, ਜਿਸ ਪੰਨੇ ਤੇ ਤੁਹਾਡਾ ਕਾਉਂਸਲਿੰਗ ਸ਼ਡਿਊਲ ਹੈ ਉਸ ਪੰਨੇ ਦਾ ਪ੍ਰਿੰਟ ਕਢਾਉਣਾ ਗਾ। ਜਿਹੜਾ ਤੁਹਾਡਾ ਕਾਉਂਸਲਿੰਗ ਸ਼ਡਿਊਲ ਆਇਆ ਨਾ ਵੀ ਇੰਨੀ ਤਰੀਕ ਨੂੰ, ਕਿਸੇ ਵੀ ਤਰੀਕ ਨੂੰ ਜਿਹੜਾ ਹੈਗਾ, ਉਹ ਤੁਸੀਂ ਨਾਲ ਲੈ ਕੇ ਆਉਣਾ ਗਾ ਤਾਂ ਕਿ ਉੱਥੇ ਜਿਹੜਾ ਕਮੇਟੀ ਦੇਖ ਸਕੇ, ਵੈਰੀਫਾਈ ਕਰ ਸਕੇ। ਅੱਗੇ ਹੈਗਾ ਮੈਰੀਟੋਰੀਅਸ ਪ੍ਰਵੇਸ਼ ਪ੍ਰੀਖਿਆ ਦੇ ਰੋਲ ਨੰਬਰ ਵਾਲਾ ਪ੍ਰਿੰਟ, ਜਿਹੜਾ ਤੁਹਾਡਾ ਤੁਸੀਂ ਪੇਪਰ ਜਿਹੜਾ ਮੈਰੀਟੋਰੀਅਸ ਵਾਲਾ ਜੋ ਤੁਹਾਡਾ ਰੋਲ ਨੰਬਰ ਆਇਆ ਸੀਗਾ ਐਂਟਰੈਂਸ ਵਾਲਾ, ਉਹ ਤੁਸੀਂ ਨਾਲ ਪ੍ਰਿੰਟ ਕਢਾ ਕੇ ਲਿਆਉਣਾ ਹੈਗਾ। ਦਸਵੀਂ ਦਾ ਸਰਟੀਫਿਕੇਟ ਡਿਜੀਟਲ ਲੋਕਰ ਵਾਲਾ ਹੋਵੇ ਤੇ ਉਸ ਦੇ ਸਕੂਲ ਮੁਖੀ ਦੇ ਹਸਤਾਖਰ ਤੇ ਮੋਹਰ ਲਵਾ ਕੇ ਲਿਆਉਣੀ ਆ। ਦਸਵੀਂ ਦਾ ਸਰਟੀਫਿਕੇਟ ਜਿਹੜਾ ਤੁਹਾਡਾ ਡਿਜੀਟਲ ਲੋਕਰ ਵਾਲਾ ਗਾ ਉਹ ਜੀ। ਅੱਗੇ ਹੈਗਾ ਜੀ ਜਨਮ ਮਿਤੀ ਵਾਲਾ ਸਰਟੀਫਿਕੇਟ, ਜੇਕਰ ਨਾਲ ਹੈ ਤਾਂ ਇਹ ਨਾਲ ਲੈ ਕੇ ਆਉਣਾ ਬਈ, ਕਿਉਂਕਿ ਇਹਦੇ ਨਾਲ ਵੈਰੀਫਾਈ ਹੋਊਗਾ ਸਾਰਾ ਡਾਟਾ। ਆਧਾਰ ਕਾਰਡ ਵਿਦਿਆਰਥੀ ਦਾ ਆਪਣਾ ਤੇ ਮਾਤਾ ਪਿਤਾ ਦਾ, ਵਿਦਿਆਰਥੀ ਦੀਆਂ ਪਾਸਪੋਰਟ ਸਾਈਜ਼ ਦੋ ਫੋਟੋਆਂ ਜਿਹੜੀਆਂ ਲੋੜ ਪੈਣ ਤੇ ਕਈ ਵਾਰੀ ਵਰਤੀਆਂ ਵੀ ਜਾ ਸਕਦੀਆਂ ਨੇ, ਵੈਸੇ ਅਦਰ ਲੋੜ ਪੈਂਦੀ ਨਹੀਂ ਹੈਗੀ। ਸੋ ਆਹ ਚੀਜ਼ਾਂ ਜੀਆਂ ਹੈਗੀਆਂ ਨੇ ਭਾਈ, ਕੋਈ ਬਹੁਤੀਆਂ ਨਹੀਂ ਹੈਗੀਆਂ ਵਿਦਿਆਰਥੀਓ, ਤੇ ਨਾਲ ਤੁਸੀਂ ਜ਼ਰੂਰ ਲੈ ਕੇ ਆਉਣੀਆਂ ਨੇ। ਤੇ ਜਿਨ੍ਹਾਂ ਬੱਚਿਆਂ ਦਾ ਜਿਹੜਾ ਹੈਗਾ ਪਹਿਲਾ ਰੈਂਕ, ਜਿਹੜਾ ਪਹਿਲੇ ਰੈਂਕ ਆ ਜਾਂਦੇ ਨੇ, ਉਹਨਾਂ ਨੇ ਜਲਦੀ ਪਹੁੰਚਣਾ ਗਾ। ਵੈਸੇ ਤਾਂ ਸਾਰਿਆਂ ਦਾ ਟਾਈਮ ਅੱਠ ਦਾ ਪਾਇਆ ਹੋਇਆ ਗਾ, ਕਿਉਂਕਿ ਜਿਹੜੇ ਪਹਿਲੇ ਸੌ ਦੋ ਸੌ ਰੈਂਕ ਵਾਲੇ ਆ ਉਹ ਤਾਂ ਜ਼ਰੂਰ ਟਾਈਮ ਨਾਲ ਪਹੁੰਚ ਜਾਣਾ। ਜੇਕਰ ਤੁਹਾਡੀ ਜਿਹੜੀ ਉੱਥੇ ਸੀਟ ਫਿਰ ਲੰਘ ਜਾਂਦੀ ਹੈ, ਫਿਰ ਔਖਾ ਹੋ ਜਾਂਦਾ ਗਾ, ਕਿਉਂਕਿ ਉੱਥੇ ਸਕਰੀਨਾਂ ਲੱਗੀਆਂ ਹੋਣਗੀਆਂ ਬਕਾਇਦਾ ਤੌਰ 'ਤੇ, ਕਾਉਂਸਲਿੰਗ ਸਲਿੱਪ ਭਰੋਗੇ ਜਾ ਕੇ। ਇਹਦੇ ਲਈ ਕੋਈ ਆਪਾਂ ਅਲੱਗ ਵੀਡੀਓ ਬਣਾ ਦਿੰਦੇ ਹਾਂ, ਜਿਹੜੀ ਤੁਹਾਨੂੰ ਜਾਣਕਾਰੀ ਇਹ ਵੀ ਮੁਹੱਈਆ ਕਰਾ ਦਿੰਦੇ ਹਾਂ, ਤਾਂ ਕਿ ਕਿਸੇ ਪ੍ਰਕਾਰ ਦੀ ਤੁਹਾਨੂੰ ਸਮੱਸਿਆ ਨਾ ਆਵੇ। ਵੱਧ ਤੋਂ ਵੱਧ ਆਪਾਂ ਵਿਦਿਆਰਥੀਆਂ ਨਾਲ ਸ਼ੇਅਰ ਕਰੀਏ ਤਾਂ ਕਿ ਉਹਨਾਂ ਦੇ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਮਿਲ ਜਾਣ। ਸੋ ਬਹੁਤ ਬਹੁਤ ਧੰਨਵਾਦ। open category ਵਾਲੇ ਬੱਚਿਆਂ ਨੇ ਕਿਹੜੇ ਸਰਟੀਫਿਕੇਟ ਲੈ ਕੇ ਜਾਣੇ ਆ, ਇਹ ਉਹਨਾਂ ਲਈ ਵੀਡੀਓ ਜਿਹੜੀ ਬਣਾਈ ਗਈ ਆ। ਸ਼ੁਕਰੀਆ, ਮਿਹਰਬਾਨੀ।